ਹਾਂਜੀ ਬਾਬਿਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਤੁਸੀਂ ਸਾਰੇ ਠੀਕ ਹੋਵੋਗੇ। ਸੋ ਬਾਈ, ਮੈਂ ਇੱਕ ਵੀਡੀਓ ਬਣਾ ਕੇ ਪਾਈ ਸੀ ਅੱਜ ਤੋਂ ਪੰਦਰਾਂ ਵੀਹ ਕੁ ਦਿਨ ਪਹਿਲਾਂ ਕਿ ਬਾਈ ਤੁਸੀਂ ਹਨਾ ਵੀ ਸ਼ੈੱਡ ਲਈ ਪਰਾਲੀ ਦੀ ਵਰਤੋਂ ਨਾ ਕਰੋ, ਵੀ ਤੁਸੀਂ ਆਹ ਬੋਰੀ ਦੀ ਵਰਤੋਂ ਕਰੋ। ਇਹ ਬੋਰੀ ਦੇ ਬਾਈ ਫਾਇਦੇ ਬਹੁਤ ਨੇ। ਆਹ ਤੁਸੀਂ ਇੱਕ ਫਾਇਦਾ ਹੀ ਦੇਖ ਸਕਦੇ ਹੋ। ਆਪਣੇ ਜਿਹੜੇ ਫਾਰਮ ਦਾ ਟੈਂਪਰੇਚਰ ਸੀ ਬਾਈ, ਉਹ ਟੈਂਪਰੇਚਰ ਅੱਜ ਥੋੜ੍ਹਾ ਜਿਹਾ ਅੱਪ ਜਾ ਰਿਹਾ ਸੀਗਾ। ਕੁਝ ਦਿਨਾਂ ਤੋਂ ਅੱਪ ਹੀ ਚੱਲ ਰਿਹਾ ਬਾਈ, ਸਾਰੇ ਦਾ ਮੌਸਮ ਅੱਪ ਚੱਲ ਰਿਹਾ ਥੋੜ੍ਹਾ ਜਿਹਾ। ਸੋ ਇਹਦਾ ਆਪਾਂ ਨੂੰ ਕੀ ਫਾਇਦਾ ਬਾਈ? ਆਪਾਂ ਨੀਚੋਂ ਦੀ ਬੋਰੀ ਪਾਈ ਆ, ਬੋਰੀ ਉੱਤੇ ਤਰਪਾਲ ਪਾਈ ਹੋਈ ਆ, ਠੀਕ ਆ। ਸੋ ਜਦੋਂ ਆਪਾਂ ਨੂੰ ਇਹ ਲੱਗਦਾ ਹੈਗਾ ਵੀ ਹਾਂ, ਮੰਨ ਲਓ ਟੈਂਪਰੇਚਰ ਅੱਪ ਹੋ ਗਿਆ, ਸੋ ਫਿਰ ਆਪਾਂ ਉੱਪਰ ਤਰਪਾਲ ਚੱਕ ਕੇ ਬੋਰੀ ਨੂੰ ਠੰਡੀ ਕਰ ਦਿੰਦੇ ਹਾਂ, ਪਾਣੀ ਪੂਣੀ ਮਾਰ ਕੇ ਉਹਨੂੰ ਪੂਰਾ ਠੰਡਾ ਕਰ ਦਿੰਦੇ ਹਾਂ। ਸੋ ਬਾਈ, ਮੈਂ ਤੁਹਾਨੂੰ ਇਹੀ ਕਹਿਣਾ ਵੀ ਬੋਰੀ ਦੀ ਵਰਤੋਂ ਵਧੀਆ ਵੱਧ ਕਰੋ, ਕਿਉਂਕਿ ਬੋਰੀ ਨਾਲ ਆਪਣਾ ਨਾ ਸਾਰਾ ਅੰਦਰ ਦਾ ਮਾਹੌਲ ਸਾਰਾ ਸੈੱਟ ਹੋ ਜਾਂਦਾ ਗਾ। ਦੋਨੇ ਗੇਟ ਖੋਲ੍ਹ ਦੋ ਦੋਨੇ ਗੇਟ ਖੋਲ੍ਹ ਦਿੰਦੇ ਆਪਾਂ ਅਤੇ ਦੋਵਾਂ ਦਾ ਆਪਾਂ ਤਰਪਾਲ ਚੱਕ ਦਿੰਦੇ, ਉਹਨੇ ਹਵਾ ਕ੍ਰੋਸ ਹੋ ਜਾਂਦੀ ਆ, ਉਹਦੇ ਨਾਲ ਆਪਣਾ ਮੋ ਟੈਂਪਰੇਚਰ ਸੈੱਟ ਹੋ ਜਾਂਦਾ। ਸੋ ਬਾਈ, ਇੱਕ ਜਿੰਨਾ ਭਰਾਵਾਂ ਨੇ ਹਜੇ ਤੱਕ ਬੀਜ ਨਹੀਂ ਲਾਇਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਹਜੇ ਤੁਸੀਂ ਨਾ ਕੁਝ ਦਿਨ ਰੁਕ ਜਾਓ, ਕਿਉਂਕਿ ਹਜੇ ਟੈਂਪਰੇਚਰ ਥੋੜ੍ਹਾ ਅੱਪ ਚੱਲ ਰਿਹਾ ਹੈਗਾ। ਵੀ ਹਜੇ ਤੁਸੀਂ ਹਫ ਹਫ਼ਤੇ ਤੋਂ ਹਫ਼ਤੇ ਕੁ ਤੱਕ ਤੁਸੀਂ, ਮੈਂ ਕਹਿੰਦਾ, ਬੀਜ ਲਾਇਓ, ਤਾਂ ਜੋ ਬਾਈ ਜਿਹੜਾ ਟੈਂਪਰੇਚਰ ਸੈੱਟ ਹੋ ਜੇ। ਕਿਉਂਕਿ ਜੇ ਤੁਸੀਂ ਅੱਜ ਬੀਜ ਲਾਓਗੇ ਬਾਈ, ਇਹਦੇ ਨਾਲ ਨਾ ਗਰਮੀ ਕਰਕੇ ਗਰੀਨ ਮੋਲਡ ਪੈ ਜਾਂਦਾ ਆਪਣੇ ਮਸ਼ਰੂਮ ਨੂੰ। ਸੋ ਉਹਦੇ ਨਾਲ ਪ੍ਰੋਬਲਮ ਬਹੁਤ ਫੇਸ ਕਰਨੀ ਪੈਂਦੀ ਆਪਾਂ ਨੂੰ। ਸੋ ਬਾਈ, ਮੇਰੀ ਇਹੀ ਬੇਨਤੀ ਆ ਵੀ ਤੁਸੀਂ ਥੋੜ੍ਹਾ ਜਿਹਾ ਰੁੱਕ ਕੇ ਵੀ ਪਾਇਓ, ਜਿੰਨਾ ਵੀਰਾਂ ਨੇ ਵੀ ਪਾਉਣਾ ਗਾ। ਸੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ, ਸਾਥ ਦਿਓ, ਤਾਂ ਜੋ ਹੈ ਨਾ ਵੀ ਆਹ ਵੀਡੀਓ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਸੋ ਕਿਸੇ ਦਾ ਨੁਕਸਾਨ ਨਾ ਹੋਵੇ ਬਾਈ, ਮੇਨ ਗੱਲ ਆ ਨੁਕਸਾਨ ਨਾ ਹੋਵੇ, ਹੈ ਨਾ। ਸੋ ਇਹਦੇ ਆਪਾਂ ਉੱਪਰ ਵੀ ਪਾਣੀ ਪਾ ਸਕਦੇ ਹਾਂ ਬਾਈ, ਉੱਪਰ ਵੀ ਠੰਡਾ ਕਰਨ ਵਾਸਤੇ ਆਪਾਂ ਪਾਣੀ ਪਾ ਸਕਦੇ ਹਾਂ। ਚਲੋ ਇਹਦੇ ਨਾਲ ਥੋੜ੍ਹੀ ਗਰਮੀ ਦਾ ਫਰਕ ਪੈ ਜਾਂਦਾ। ਸੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ। Thank you so ਮੱਚ, ਧੰਨਵਾਦ ਸਾਰੇ ਵੀਰਾਂ ਦਾ ਜੋ ਵੀ ਆਪਣੀ ਹੁਣ ਤੱਕ ਸਪੋਰਟ ਕਰਦੇ ਆ, ਸਾਥ ਦਿੰਦੇ ਆ। ਮੈਂ।